ਤੈਨੂੰ ਅੱਜ ਮੈਂ ਨਹੀਂ ਛੱਡਣਾ।
ਛੱਡ ਮੇਰੇ ਵਾਲ। ਹਾਏ ਰੱਬਾ, ਵਾਲ ਹੀ ਪੱਟਣ ਜੋਗਾ ਵਾ, ਵਾਲ ਪੱਟ ਲਾ ਫਿਰ ਮੇਰੇ ਸਾਰੇ, ਲਾ ਦੇ ਨਾਲ ਹੀ ਇਹਨਾਂ ਨੂੰ। ਹਾਏ ਰੱਬਾ, ਕੁੱਟ ਦਿੱਤਾ ਈ ਮੈਨੂੰ।
ਤੇਰੇ ਮੈਂ ਲਾਉਣਾ ਵਾ, ਤੇਰੇ ਮੈਂ ਚੰਗੀ ਤਰ੍ਹਾਂ ਲਾਉਂ, ਤੇਰੀ ਜ਼ਬਾਨ ਲਾਉਂ ਤੇਰੀ ਜਿਹੜੀ ਐਡੀ ਲੰਮੀ ਕੀਤੀ ਆ ਤੂੰ ਫੁੱਟ ਜਿੱਡੀ।
ਹਾਏ ਰੱਬਾ। ਓਏ ਕੋਈ ਨੀ, ਮੇਰੇ ਭੈ ਭਰਾ ਨੇ ਤੇ ਡੈਡੀ ਨੇ ਤੈਨੂੰ ਨਹੀਂ ਛੱਡਣਾ ਜੇ ਉਹਨਾਂ ਨੂੰ ਪਤਾ ਲੱਗ ਗਿਆ ਤੂੰ ਮੈਨੂੰ ਕੁੱਟਿਆ ਵਾ ਤਾਂ।
ਨਾ ਛੱਡਣ ਤੈਨੂੰ, ਮੈਂ ਨਹੀਂ ਛੱਡਣਾ ਤੈਨੂੰ।
ਇੰਨੇ ਜੋਗਾ ਹੀ ਆ, ਇੰਨੇ ਜੋਗਾ ਹੀ ਆ ਬਸ, ਇੰਨੇ ਜੋਗਾ ਹੀ ਆ ਬਸ, ਮੈਨੂੰ ਕੁੱਟਣ ਜੋਗਾ ਹੀ, ਹੋਰ ਕੁਛ ਕਰਨ ਜੋਗਾ ਨਹੀਂ।
ਤੇਰਾ ਹੱਥ ਕਿੱਦਾਂ ਵਧਿਆ ਤੇਰਾ ਮੇਰੇ ਵੱਲ?
ਹਾਏ ਰੱਬਾ, ਬਚਾ ਲਓ ਮੈਨੂੰ, ਕੁੱਟਣ ਦੇ ਹੀ ਮੈਨੂੰ।
ਤੂੰ ਪਾਇਆ ਗੰਦ, ਤੂੰ ਤੀਜੇ ਕੁ ਦਿਨ ਮੂੰਹ ਚੁੱਕਦੀ ਪਿੰਡ ਆਪਣੇ ਪਹੁੰਚ ਜਾਂਦੀ ਆ।
ਕੋਈ ਗੱਲ ਨਹੀਂ, ਤੈਨੂੰ ਵੀ ਦੱਸੂਗੀ ਤੇ ਤੂੰ ਪੂਰੇ ਬਦਲੇ ਲਊਂਗੀ ਇਸ ਗੱਲ ਤੇ ਜਿਹੜਾ ਤੂੰ ਮੇਰੇ ਮਾਰਿਆ।
ਨਹੀਂ ਜਿਹੜੇ ਬਦਲੇ ਲੈਣੇ ਤੂੰ ਤੂੰ ਇੱਥੇ ਮਾਰ।
ਤੇਰੀ ਜ਼ੁਬਾਨ ਕੁਛ ਜ਼ਿਆਦਾ ਨਹੀਂ ਚੱਲਣ ਦੀ, ਤੈਨੂੰ ਤਾਂ ਮੈਂ ਦੱਸ ਨਹੀਂ ਜਰਾ।
ਮੰਮੀ, ਆਪਣੇ ਨਾ ਹੱਥ ਕੰਟਰੋਲ 'ਚ ਰੱਖਿਆ ਕਰੋ।
ਛੱਡ ਮੇਰਾ ਹੱਥ। ਹਿੰਮਤ ਕਿੱਦਾਂ ਪਈ ਤੇਰੇ ਹੈ ਮੇਰਾ ਹੱਥ ਫੜਨ ਦੀ?
ਤੁਹਾਡੀ ਕਿੱਦਾਂ ਹਿੰਮਤ ਪਈ ਮੇਰੇ ਤੇ ਹੱਥ ਚੁੱਕਣ ਦੀ? ਬੜ ਮੈਂ ਬੜਾ ਜਰ ਲਿਆ ਵਾ, ਪਰ ਹੁਣ ਨਹੀਂ ਮੈਂ ਜਰਨਾ ਹੈਗਾ।
ਏਦਾਂ ਹੀ ਚੁੱਕੂੰਗੀ ਮੈਂ, ਏਦਾਂ ਹੀ।
ਇਹ ਨਾ ਹੋਏ ਮੈਂ ਭੁੱਲ ਜਾ ਕਿ ਤੁਹਾਡਾ ਮੇਰਾ ਕੀ ਰਿਸ਼ਤਾ ਵਾ।
ਤੂੰ ਭੁੱਲ ਗਈ ਆ? ਭੁੱਲਣਾ ਕੀ ਆ, ਤੂੰ ਭੁੱਲ ਗਈ ਆ। ਤੈਨੂੰ ਸ਼ਰਮ ਨਹੀਂ ਹੈਗੀ ਮਾਸਾ ਵੀ? ਇਹੋ ਸਿੱਖਿਆ ਦੇ ਕੇ ਘੱਲਿਆ ਸੀ ਤੇਰੀ ਮਾਂ ਨੇ।
ਲੈ ਜੱਸ, ਤੂੰ ਆ ਗਈ ਆ?
ਮੰਮੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਤੇ ਠੀਕ ਹੋ, ਤੇ ਆਈ ਕਿਹਦੇ ਨਾਲ ਵਾ?
ਡੈਡੀ ਨਾਲ ਹੀ ਆਈ ਹਾਂ, ਹੋਰ ਕਿਹਦੇ ਨਾਲ ਆਉਣਾ ਵਾ?
ਨਹੀਂ, ਉਹ ਤੇ ਮੈਂ ਵੇਖ ਲਿਆ ਸੀ ਉਹਦਾ ਕੈਮਰੇ ਵਿੱਚ, ਤੇ ਪਰ ਡੈਡੀ ਤੇਰਾ ਅੱਗੇ ਕਿਉਂ ਨਹੀਂ ਆਇਆ ਛੱਡਣ?
ਡੈਡੀ ਮੇਰੇ ਨੂੰ ਜ਼ਰੂਰੀ ਕੰਮ ਸੀ, ਉਹ ਤਾਂ ਕਰਕੇ ਜਲਦੀ ਚਲੇ ਗਏ। ਉਹ ਤਾਂ ਮੈਨੂੰ ਬੱਸ ਛੱਡਣ ਹੀ ਆਏ ਸੀ ਇੱਥੇ।
ਲੈ। ਅੱਛਾ, ਛੱਡਣ ਹੀ ਆਏ। ਤੈਨੂੰ ਤਾਂ ਮਾਸਾ ਗਾਂਹ ਆਏ ਦਾ ਘੁੱਟ ਪਾਣੀ ਦਾ ਪੀ ਜਾਂਦੇ, ਫਿਰ ਕੀ ਸੀ?
ਨਹੀਂ ਤੇ ਜੇ ਨਹੀਂ ਆਏ ਤੇ ਫਿਰ ਕੀ ਹੋ ਗਿਆ ਵਾ? ਡੈਡੀ ਛੱਡ ਕੇ ਗਏ ਮੇਰੇ, ਫਿਰ ਕੀ ਹੋ ਗਿਆ? ਮੈਂ ਉਹਨਾਂ ਨਾਲ ਹੀ ਆਈ ਹਾਂ।
ਉਹ ਵੇਖ ਲਿਆ ਮੈਂ, ਪਤਾ ਮੈਨੂੰ ਤੇਰਾ ਵੀ ਡੈਡੀ ਛੱਡ ਕੇ ਗਏ ਆ ਤੈਨੂੰ। ਚੱਲ ਕੋਈ ਨਹੀਂ, ਆਉਂਦੇ, ਆ ਜਾ, ਆ ਗਈ।
ਤੈਨੂੰ ਕਿੱਧਰੋਂ ਚੇਤਾ ਆ ਗਿਆ? ਆ ਜਾ ਕਹੀ ਜਾਂਦੇ ਜੇ ਇਹਨੂੰ ਤੁਸੀਂ।
ਕਿਉਂ, ਮੈਂ ਆਪਣੇ ਘਰ ਚ ਆਈ ਆ ਨਹੀਂ ਸਕਦੀ ਹੈਗੀ?
ਨਹੀਂ, ਜਿੱਦਣ ਤੈਨੂੰ ਫੋਨ ਕਰ ਕਰਕੇ ਸੱਦਿਆ ਸੀ, ਉਦੋਂ ਤੇ ਤੂੰ ਪੈਰ ਨਹੀਂ ਰੱਖਿਆ। ਕਹਿੰਦੀ ਸੀ ਤਲਾਕ ਦੇ ਪੇਪਰ ਲੈ ਜਾ। ਜਾਂ ਫੜਾ ਤੇ ਤਲਾਕ ਦੇ ਪੇਪਰ ਕਿਹੜੇ ਲੈ ਕੇ ਆਈ ਤੂੰ?
ਕੋਈ ਗੱਲ ਨਹੀਂ, ਲੈ ਆਵਾਂਗੇ ਤਲਾਕ ਦੇ ਪੇਪਰ ਵੀ।
ਨਾ ਗੱਲ ਸੁਣ ਮੇਰੀ, ਵੀ ਤੇਰਾ ਸਮਾਨ ਕਿੱਥੇ ਆ? ਖਾਲੀ ਹੱਥ ਲਮਕਾਉਂਦੀ ਆ ਗਈ ਆਂ।
ਸਮਾਨ ਮੇਰਾ ਮੇਰੇ ਮਾਪਿਓ ਨੇ ਦਿੱਤਾ ਸੀਗਾ ਜਿਹੜਾ ਮੈਂ ਲੈ ਕੇ ਗਈ, ਤੁਹਾਡਾ ਨਹੀਂ ਇੱਥੋਂ ਲੈ ਕੇ ਗਈ। ਮੇਰੀ ਮਰਜ਼ੀ ਮੈਂ ਲਿਆਵਾਂ ਨਾ ਲਿਆਵਾਂ।
ਵੇਖ ਲਾ।
ਬੂਥੇ ਹੀ ਸੜ ਗਏ ਤੁਹਾਡੇ ਤਾਂ, ਮੈਂ ਆ ਗਈ ਆ ਤਾਂ।
ਜ਼ਬਾਨ ਵੇਖ ਇਹਦੀ ਹੈ ਕਿੱਡੀ ਲੰਮੀ ਆ, ਘਟ ਕੇ ਨਹੀਂ ਵੱਧ ਕੇ ਹੀ ਆਈ ਆ। ਦੂਜੀ ਗੱਲ ਇਹ, ਮੈਂ ਨਾ ਕੈਮਰਾ ਥਾਣੀ ਵੇਖਿਆ ਸੀਗਾ, ਇਹਦਾ ਪਿਓ ਛੱਡਣ ਆਇਆ ਸੀਗਾ ਤੇ ਚੰਗਾ ਰੌਲਾ ਪਾਉਣ ਡਿਆ ਸੀਗਾ। ਇਹ ਵੀ ਗਾੜੀ ਘੱਟ ਨਹੀਂ ਸੀ, ਚੰਗੀ ਜ਼ਬਾਨ ਚਲਾਉਣ ਡਈ ਸੀਗੀ। ਮੈਨੂੰ ਤਾਂ ਲੱਗਦਾ ਉੱਥੇ ਲੜ ਘੁਲ ਕੇ ਆਈ ਆ। ਮੇਰਾ ਤਾਂ ਜੀ ਕਰਦਾ ਫੜ ਕੇ ਚੰਗਾ ਤਪਲਾਵਾਂ, ਪਰ ਮੈਂ ਕੁਛ ਕਰ ਨਹੀਂ ਸਕਦੀ, ਬੁਰੀ ਲੱਗੂਗੀ, ਨਾਲੇ ਲੋਕਾਂ ਨੂੰ ਰੌਲਾ ਪਾ ਪਾ ਦੱਸੂਗੀ। ਅੱਜ ਮੌਕਾ ਹੀ ਉਹ ਤੇਰੇ ਕੋਲ, ਚੰਗੀ ਪਾਲਿਸ਼ ਕਰਦੇ ਇਹਦੀ, ਠੀਕ ਵਾ ਨਾ?
ਨਹੀਂ, ਮੈਂ ਕਰਦਾ।
ਅੰਦਰ ਵਾੜ ਲਾ ਤੇ ਚੰਗੀ ਟੌਣੀ ਲਾ ਇਹਦੀ, ਤੇ ਮੈਂ ਕਰ ਦੇਣੀ ਗੇਟ ਬੰਦ, ਜਿਹੜਾ ਮਰਜ਼ੀ ਗੇਟ ਖੜਕਾਏ ਮੈਂ ਨਹੀਂ ਖੋਲਦੀ, ਠੀਕ ਆ? ਜਾ ਹੋ ਜਾ।
ਹੱਦ ਹੋਈ ਆ, ਕਿੰਨੀਆਂ ਅੱਖਾਂ ਤੇਜ਼ ਵਾ ਇਹਦੀਆਂ, ਕੈਮਰੇ ਦੇ ਉੱਤੇ ਹੀ ਮੈਨੂੰ ਲੱਗਦਾ ਬੈਠੀ ਰਹਿੰਦੀ, ਦੇਖਦੀ ਰਹਿੰਦੀ ਹੈ ਵੀ ਡੈਡੀ ਮੇਰਾ ਮੈਨੂੰ ਛੱਡ ਕੇ ਗਿਆ ਵਾ। ਪਤਾ ਨਹੀਂ ਇਹਨਾਂ ਨੂੰ ਸ਼ੱਕ ਹੀ ਨਾ ਹੋ ਗਿਆ ਹੋਵੇ ਵੀ ਮੈਂ ਲੜ ਕੇ ਆਈ ਆ।
ਨਾ ਕਿੱਦਾਂ ਬੋਲੀ ਮੇਰੀ ਮਾਂ ਨੂੰ ਤੂੰ ਪਹਿਲਾਂ ਦੱਸਾਂ ਜਰਾ ਮੈਨੂੰ।
ਕੀ ਕਹਿਤਾ ਵਾ ਮੈਂ ਤੁਹਾਡੀ ਮਾਂ ਨੂੰ?
ਕੀ ਕਹਤਾ? ਠੀਕ ਤਰ੍ਹਾਂ ਬੋਲਿਆ ਕਰ।
ਪਰ ਮੈਨੂੰ ਬਕਵਾਸ ਨਾ ਕਰੋ ਅੱਗੇ ਖੜੀ ਹੋਏ
ਬਕਵਾਸ ਦਾ ਹੀ ਮਤਲਬ ਹੁੰਦਾ ਹੈ?
ਐਵੇਂ ਨਾ ਮੈਨੂੰ ਬਕੋ, ਮੈਂ ਅੱਗੇ ਬੜੀ ਖੱਪੀ ਆਈ ਆ ਉਥੋਂ, ਚੱਲ ਜਾਓ ਉਥੋਂ।
ਕਿਉਂ ਤੂੰ ਕਿੱਦਾਂ ਖਪੀ ਆਈ ਉੱਥੋਂ ਤੂੰ? ਤੈਨੂੰ ਕੁੱਟ ਕੇ ਭੇਜਿਆ ਉਹਨਾਂ ਨੇ?
ਬਹੁਤਾ ਨਾ ਬੋਲੋ। ਐਡਾ ਤੁਹਾਡੀ ਮਾਂ ਦਾ ਬੂਥਾ ਆਇਆ, ਪਹਿਲਾਂ ਉੱਥੇ ਆਇਆ ਆਉਂਦੀ ਨੂੰ ਦੇਖ ਗਿਆ ਵਾ, ਹੁਣ ਤੁਸੀਂ ਆ ਗਏ ਆ ਮੇਰੇ ਤੋਂ।
ਤੇਰੀ ਐਡੀ ਲੰਮੀ ਜ਼ਬਾਨ, ਤੂੰ ਹਟਦੀ ਕਿਉਂ ਨਹੀਂ? ਹਟਦੀ ਨਹੀਂ ਤੇਰੇ ਮੈਂ ਕੱਢਾਂ ਘਰ ਦੇ ਤੇ ਜਾਨ ਵੇਖੀ।
ਹਾਏ ਛੱਡ ਦੋ ਮੈਨੂੰ, ਨਾ ਮਾਰੋ, ਛੱਡ ਦੋ ਮੈਨੂੰ, ਕਾਹਦਾ ਮਾਰੋ?
ਹਟਦੀ ਨੀ ਤੇਰੀ ਵੇਖੀ ਮੈਂ ਜਾਨ ਕੱਢਣੀ ਕਿੱਦਾਂ।
ਹਾਏ ਛੱਡ ਦੋ, ਛੱਡ ਦੋ, ਨਾ ਮਾਰੋ। ਪਰ ਮੈਂ ਤੁਹਾਨੂੰ ਨਹੀਂ ਕਹਿੰਦੀ ਕੁਝ, ਛੱਡ ਦੋ ਮੈਨੂੰ, ਨਾ ਮਾਰਿਓ।
ਚੰਗਾ ਹੋਇਆ, ਹੋਰ ਭਾਨੇ ਨੂੰ ਹੋਰ ਭਾਨੇ ਨੂੰ ਕਿਤੇ ਮੇਰਾ ਵੱਸ ਚੱਲਦਾ ਨਾ ਤੇ ਮੈਂ ਚਿੱਥ ਹੀ ਦੇਣੀ ਅੱਜ ਫੜ ਕੇ, ਪਰ ਇਹ ਤੇ ਮੇਰਾ ਵੱਸ ਨਹੀਂ ਚੱਲਣ ਡਿਆ।
ਤੇਰੀ ਜ਼ਬਾਨ ਹੀ ਬੜੀ ਲੰਮੀ ਵੇ।
ਜੇ ਮੈਂ ਹੱਥ ਲਾਇਆ ਨਾ ਮੇਰੀ ਚਰਚਾ ਬੜੀ ਹੋਣੀ ਆ।
ਹਟ ਜਾ, ਹਟ ਜਾ, ਤੂੰ ਮਾਰ।
ਚੱਲ ਤੈਨੂੰ ਹੱਥ ਲਾਉਣ ਡਿਆ ਵਾ ਨਾ ਤੇ ਤੇਰੀ ਗੱਲ ਨਹੀਂ ਨੀ ਕੋਈ ਵੀ, ਪਰ ਛੱਡੀ ਨਾ ਅੱਜ ਇਹਨੂੰ, ਗਿਣ ਗਿਣ ਕੇ ਬਦਲ ਲੈ ਦੇਖੋ।
ਕੱਢ ਕੱਢ ਦੋ ਮੇਰੇ ਕੋਲ ਬੜੇ ਤੇਰੇ ਮੈਂ ਕਾਲਜੇ ਚੋਂ ਕੱਢਾਂ ਤੈਨੂੰ।
ਇਹਨੇ ਤੇ ਸਤਾ ਹੀ ਮਾਰਿਆ ਸੀ ਮੈਨੂੰ, ਮੇਰੀ ਜ਼ਿੰਦਗੀ ਹਰਾਮ ਕਰਤੀ ਸਾਰੇ ਪਿੰਡ ਵਿੱਚ ਇਹਨੇ ਕਿਤੇ।
ਹਟ ਹਟ, ਹਟਦੀ ਕਿਉਂ ਨਹੀਂ ਹੁਣ? ਤੇਰੀ ਐਡੀ ਲੰਮੀ ਜ਼ਬਾਨ ਤੇਰੀ।
ਹਾਏ ਛੱਡ ਦੋ, ਨਾ ਮਾਰਿਓ, ਛੱਡ ਦੋ ਮੈਨੂੰ ਅੱਜ, ਮੈਂ ਤੁਹਾਨੂੰ ਮਾਫੀ ਮੰਗ ਲੈਂਦੀ, ਨਾ ਮਾਰਿਓ ਅੱਜ।
ਨਹੀਂ, ਮੈਂ ਤੈਨੂੰ ਮਾਰ ਹੀ ਦੇਣਾ, ਤੈਨੂੰ ਵੇਖੀ ਜਾ ਤੂੰ।
ਨਹੀਂ ਨਹੀਂ, ਅੱਜ ਸੁਣਿਆ ਮੈਂ ਅੱਗੇ ਕਹਿਣ ਡਈ ਮੈਂ ਮਾਫੀ ਮੰਗ ਲੈਂਦੀ ਹਾਂ, ਨਾ ਮਾਰੋ। ਹਾਏ ਮੰਮੀ, ਮੈਨੂੰ ਛੁਡਾ ਲਓ, ਮੁੰਡਾ ਤੁਹਾਡਾ ਮਾਰ ਦੇਣ ਲੱਗਾ ਈ, ਮੈਨੂੰ ਛੁਡਾ ਦਿਓ।
ਹਟਦੀ ਕਿਉਂ ਨਹੀਂ?
ਮੰਮੀ, ਡੈਡੀ ਕਿੱਥੇ ਚਲ ਗਏ ਤੁਸੀਂ?
ਤੇਰਾ ਸਾਹ ਕਿੱਡਾ ਤੇਰਾ।
ਹਾਏ ਮੈਨੂੰ ਮਾਰ ਦਿੱਤਾ ਈ ਲੋਕੋ, ਮੈਨੂੰ ਛੁਡਾ ਲਓ। ਹਾਏ ਰੱਬਾ, ਨਾ ਮਾਰੋ, ਨਾ ਮਾਰੋ ਮੈਨੂੰ ਅੱਜ।
ਆਜੋ ਆਜੋ ਹੋਰ ਹੋਰ
ਛੱਡ ਮੇਰੇ ਵਾਲ।
ਤੈਨੂੰ ਅੱਜ ਮੈਂ ਨਹੀਂ ਛੱਡਣਾ।
ਹਾਏ ਰੱਬਾ, ਵਾਲ ਹੀ ਪੱਟਣ ਜੋਗਾ ਵਾ, ਵਾਲ ਪੱਟ ਲਾ ਫਿਰ ਮੇਰੇ ਸਾਰੇ, ਲਾ ਦੇ ਨਾਲ ਹੀ ਬਾਬੂ। ਹਾਏ ਰੱਬਾ, ਕੁੱਟ ਦਿੱਤਾ ਈ ਮੈਨੂੰ।
ਤੇਰੇ ਮੈਂ ਲਾਉਣਾ ਵਾ, ਤੇਰੇ ਮੈਂ ਚੰਗੀ ਤਰ੍ਹਾਂ ਲਾਉਂ, ਤੇਰੀ ਜ਼ਬਾਨ ਲਾਉਂ ਤੇਰੀ ਜਿਹੜੀ ਐਡੀ ਲੰਮੀ ਕੀਤੀ ਆ ਤੂੰ ਫੁੱਟ ਜਿੱਡੀ।
ਹਾਏ ਰੱਬਾ, ਓਏ ਕੋਈ ਨੀ, ਮੇਰੇ ਭੈਣ ਭਰਾ ਨੇ ਤੇ ਡੈਡੀ ਨੇ ਤੈਨੂੰ ਨਹੀਂ ਛੱਡਣਾ ਜੇ ਉਹਨਾਂ ਨੂੰ ਪਤਾ ਲੱਗ ਗਿਆ ਤੂੰ ਮੈਨੂੰ ਕੁੱਟਿਆ ਵਾ ਤਾਂ।
ਨਾ ਛੱਡਣ ਤੈਨੂੰ, ਮੈਂ ਨਹੀਂ ਛੱਡਣਾ ਤੈਨੂੰ।
ਇੰਨੇ ਜੋਗਾ ਹੀ ਆ, ਇੰਨੇ ਜੋਗਾ ਹੀ ਆ ਬਸ, ਇੰਨੇ ਜੋਗਾ ਹੀ ਆ ਬਸ, ਮੈਨੂੰ ਕੁੱਟਣ ਜੋਗਾ ਹੀ, ਹੋਰ ਕੁਛ ਕਰਨ ਜੋਗਾ ਹੀ ਆ।
ਤੇਰਾ ਹੱਥ ਕਿੱਦਾਂ ਵਧਿਆ ਤੇਰਾ ਮੇਰੇ ਵੱਲ? ਤੇਰਾ ਮੈਂ
ਹਾਏ ਰੋਕੋ, ਬਚਾ ਲਓ ਮੈਨੂੰ, ਕੁੱਟਣ ਨਹੀਂ ਮੈਨੂੰ।
ਤੂੰ ਪਾਇਆ ਗੰਦ, ਤੂੰ ਤੀਜੇ ਕੁ ਦਿਨ ਮੂੰਹ ਚੁੱਕਦੀ ਪਿੰਡ ਆਪਣੇ ਪਹੁੰਚ ਜਾਂਦੀ ਹੈ।
ਕੋਈ ਗੱਲ ਨਹੀਂ, ਤੈਨੂੰ ਵੀ ਦੱਸੂਗੀ, ਤੇਰੇ ਤੋਂ ਪੂਰੇ ਬਦਲੇ ਲਵਾਂਗੀ ਇਸ ਗੱਲ ਤੇ ਜਿਹੜਾ ਤੂੰ ਮੇਰੇ ਮਾਰਿਆ।
ਨਹੀਂ ਜਿਹੜੇ ਬਦਲੇ ਲੈਣੇ ਤੂੰ ਤੂੰ ਇੱਥੇ ਮਾਰ।
ਭਾਵੇਂ ਮੈਂ ਤੇਰੇ ਤੋਂ ਤਲਾਕ ਨਾ ਹੀ ਲੈਂਦੀ ਹੋਵਾਂ ਤਾਂ ਮੈਂ ਤੈਨੂੰ ਪੱਕਾ ਹੀ ਤਲਾਕ ਲੈਣਾ ਹੀ ਲੈਣਾ ਵਾ।
ਉਹ ਸਾਨੂੰ ਕਿਹੜਾ ਤੇਰਾ ਸੁੱਖ ਵਾ? ਜਾ ਦਫਾ ਜਾ ਇੱਥੋਂ ਜਾ ਕੇ।
ਹਾਏ ਰੱਬਾ, ਮੈਨੂੰ ਕੁੱਟਿਆ ਹੀ। ਕੋਈ ਗੱਲ ਨਹੀਂ, ਤੇਰੇ ਤੋਂ ਪੂਰੇ ਬਦਲੇ ਲਵਾਂ, ਤੈਨੂੰ ਪੁਲਿਸ ਦੇ ਕੋਲ ਫੜਾਉਂਗੀ ਅੱਜ ਮੈਂ।
ਉਹ ਫੜਾ ਦੀ ਜਿੱਥੇ ਫੜਾਉਣਾ ਵਾ, ਪਹਿਲਾਂ ਵੀ ਅਸੀਂ ਫੜੇ ਹੀ ਆ। ਅਸੀਂ ਤਾਂ ਸਾਡੀ ਜਾਨ ਸੌਖੀ ਹੋ ਜੂ ਤੇਰੇ ਤੋਂ। ਤੂੰ ਤਾਂ
ਤੇਰੀ ਮਾਂ ਨੇ ਕਰਾਇਆ ਸਾਰਾ ਕੁਝ ਜੋ ਕਰਾਇਆ ਵਾ, ਉਹਨੂੰ ਵੀ ਏਦਾਂ ਹੀ।
ਉਹ ਮੇਰੀ ਮਾਂ ਨੂੰ ਤੇ ਤੂੰ ਖਾ ਚੱਲੀ ਆ। ਤੈਨੂੰ ਮੈਂ ਫੋਨ ਕੀਤਾ ਕਿ ਉਹ ਬਿਮਾਰ ਠਮਾਰ ਰਹਿੰਦੀ, ਤੂੰ ਘਰ ਆਇਆ, ਤੂੰ ਮੇਰੀ ਇੱਕ ਬਾਤ ਨਹੀਂ ਸੁਣੀ।
ਘੋੜੇ ਵਰਗੀ ਤੇ ਤੇਰੀ ਮਾਂ ਵਾ, ਬਿਮਾਰ ਕਿੱਥੋਂ ਆ? ਏਦਾਂ ਤਗੜ ਤਗੜ ਕਰਦੀ ਤੁਰੀ ਫਿਰਦੀ ਆ ਉਹ। ਸਭ ਤੋਂ ਪਹਿਲਾਂ ਤੇਰੀ ਮਾਂ ਨੂੰ ਜੇਲ੍ਹ 'ਚ ਪਾਉਂਗੀ, ਮਗਰੋਂ ਤੈਨੂੰ ਫਸਾਉਂਗੀ ਏਦਾਂ ਦੀ ਜਗ੍ਹਾ ਤੇ।
ਮੈਂ ਕਿਹਾ ਤੂੰ ਸਾਰੇ ਟੱਬਰ ਨੂੰ ਫਸਾ ਦੇ, ਕੋਈ ਗੱਲ ਨਹੀਂ, ਤੇਰੀ ਮੈਂ ਜਾਨ ਨਹੀਂ ਸੌਖੀ ਕਰਨੀ ਤੇਰੀ, ਮੈਂ ਤੈਨੂੰ ਦੱਸ ਦਿੰਦਾ ਮੈਂ ਤੈਨੂੰ।
ਜਾਂ ਤਾਂ ਹੁਣ ਤੁਹਾਡੀ ਨੀ ਮੈਂ ਸੌਖੀ ਰਹਿਣ ਦੇਣੀ, ਦੇਖ ਲਿਓ।
ਮਾਵਾਂ ਪੁੱਤਾਂ ਦੀ ਦੋਵਾਂ ਦੀ।
ਤੂੰ ਕਰ ਲੈ ਜੋ ਕਰਨਾ, ਜੋ ਤੇਰੇ ਕੋਲ ਹੁੰਦਾ।
ਖਾਓਗੇ ਜੇਲ੍ਹ ਦੀਆਂ ਰੋਟੀਆਂ ਹੁਣ ਤੁਸੀਂ, ਦੇਖ ਲਿਓ ਮੈਨੂੰ ਕੁੱਟ ਕੇ।
ਹੋ ਗਿਆ ਤੈਨੂੰ? ਤੂੰ ਹੀ ਤਾਂ ਟੋਜਨ ਪਾਇਆ ਹੁੰਦਾ ਮੈਨੂੰ।
ਆਹੇ ਹੋਣਾ ਕੀ ਆ, ਕੁਛ ਨਹੀਂ ਹੋਇਆ, ਉਹ ਜੱਸ ਆਈ ਆ।
ਰੌਲਾ ਕਾਹਦਾ ਪੈਣ ਡਿਆ ਸੀ?
ਰੌਲਾ ਕਾਹਦਾ ਪੈਣਾ ਵਾ? ਉਹੀ ਫੇਰ ਐਡੀ ਲੰਮੀ ਜ਼ਬਾਨ ਵਾ ਉਹਦੀ, ਓਦਾਂ ਹੀ ਚਲਾਈ ਜਾਂਦੀ ਆ ਬਸ। ਤੋਂ ਪਰਮ ਕਹਿੰਦਾ ਅੱਜ ਨੀ ਮੈਂ ਛੱਡਣੀ, ਤੇ ਮੈਂ ਕਿਹਾ ਜਾ ਫਿਰ ਲਾ ਲਾ ਰੀਝਾਂ ਤੂੰ ਵੀ। ਪਿਓ ਆਇਆ ਸੀ ਉਹਦਾ ਛੱਡਣ, ਉੱਥੇ ਲਾ ਗਿਆ ਉਹਨੂੰ, ਗੱਡੀ ਚੋਂ ਸੁੱਟ ਕੇ ਗਿਆ ਬਾਹਰ, ਤੇ ਲੱਗਦਾ ਉੱਥੇ ਤਮਾਸ਼ਾ ਲਾ ਕੇ ਹੀ ਆਈ ਆ। ਇੱਥੇ ਹੁਣ ਆਣ ਕੇ ਫੇਰ ਆਉਂਦਿਆਂ ਲਾਉਂਦੀ ਆ, ਤੇ ਅਸੀਂ ਇਹੋ ਕੁਝ ਜਰੀ ਜਾਣਾ ਉਹਦਾ।
ਅੰਦਰ ਕੀ ਡਿਆ ਕਰਨ? ਮਾਰਨ ਡਿਆ ਉਹਨੂੰ?
ਤੇ ਲੈ ਕਰਦਾ ਉਹ ਕੋਹ ਕੇ ਮਾਰਨਾ ਹੀ, ਹੋਰ ਉਹਨੂੰ ਕਰਨਾ ਵਾ।
ਤੇਰਾ ਦਿਮਾਗ ਖਰਾਬ ਹੋ ਗਿਆ ਤੇ ਨਾਲ ਤੇਰੇ ਮੁੰਡੇ ਦਾ ਹੋ ਗਿਆ। ਚੰਗਾ,
ਉਹ ਕਿੱਦਾਂ? ਮੇਰੀ
ਜੇ ਕਿਤੇ ਥਾਂ ਥਾਂ ਵੱਜ ਗਈ ਨਾ ਤੇ ਜੇਲ੍ਹ ਤੋਂ ਨਿਕਲਣਾ ਹਰੀ ਹੁਣ ਤੁਸੀਂ।
ਮੇਰੀ ਗੱਲ ਸੁਣੋ, ਬਥੇਰੇ ਤਰਲੇ ਪਾਏ ਉਹਦੇ, ਬਥੇਰਾ ਸਮਝਾਇਆ ਉਹਨੂੰ ਧੀ ਪੁੱਤ ਕਰਕੇ, ਪਰ ਉਹ ਨਹੀਂ ਸਮਝੀ ਨਾ ਉਹ ਮੰਨੀ ਆ। ਤੇ ਹੁਣ ਕੀ ਕਰੀਏ ਅਸੀਂ? ਆਉਂਦਿਆਂ ਫੇਰ ਸਾਡੇ ਸਿਰ ਛਿੱਤਰ ਮਾਰਨੇ, ਛਿੱਤਰ ਹੀ ਖਾਈ ਜਾਈਏ। ਹੁਣ ਅਸੀਂ ਉਹਨੂੰ ਕਿਹਾ ਵੀ ਹੁਣ ਚੰਗੀ ਤਰ੍ਹਾਂ ਮੱਤ ਦੇਣੀ ਆ ਬਸ, ਜਿੱਦਾਂ ਵੀ ਹੋ ਸਕਦਾ ਉਹਨੂੰ ਸੁਧਾਰ ਲਾ। ਮੈਂ ਕਿਹਾ ਅੱਜ ਮੌਕਾ ਹੀ ਤੇਰੇ ਕੋਲ।
ਮਾਰਨਾ ਕਿਸੇ ਗੱਲ ਦਾ ਹੱਲ ਹੁੰਦਾ ਵਾ? ਉਹਦੇ ਮਾਂ ਪਿਓ ਨੂੰ ਸੱਦਦੇ, ਉਹਨਾਂ ਨਾਲ ਗੱਲ ਕਰਦੇ।
ਵੇਖੋ ਮੇਰੀ ਗੱਲ ਸੁਣੋ, ਅਸੀਂ ਕਿੰਨੀ ਵਾਰੀ ਗਏ ਉੱਥੇ, ਤਰਲੇ ਪਾ ਪਾ ਆਉਂਦੇ ਰਹੇ ਆ, ਨਾਲੇ ਅਸੀਂ ਬੇਇੱਜ਼ਤੀ ਕਰਵਾ ਕੇ ਆਉਂਦੇ ਰਹੇ ਆ। ਇਹ ਗੱਲ ਦਾ ਕੋਈ ਹੱਲ ਨਹੀਂ, ਇਹੋ ਹੀ ਹੱਲ ਆ। ਵੇਖਿਓ ਹੁਣ ਕਿੱਦਾਂ ਬੰਦਾ ਬਣਦੀ ਆ। ਦੂਜੀ ਗੱਲ ਸੁਣੋ ਮੇਰੀ, ਇਹ ਤੁਸੀਂ ਨਾ ਚੁੱਪ ਕਰਕੇ ਚੱਲ ਜਾਓ ਬਾਹਰ ਪੈਲੀਆਂ ਵੱਲ ਨੂੰ, ਠੀਕ ਵਾ ਨਾ? ਕੱਲ ਨੂੰ ਕਹਿਣਾ ਵੀ ਸਹੁਰਾ ਹੀ ਸਿਆਣਾ ਬਹਿਣਾ ਸੀਗਾ ਤੇ ਚੱਲ ਇਹਦੇ ਸਾਹਮਣੇ ਮਾਰ ਕਟਾਈਆ ਹੋਇਆ ਵਾ, ਇਹੋ ਹੀ ਛਡਾ ਦਿੰਦਾ, ਤੁਹਾਡੇ ਤੇ ਕੋਈ ਗੱਲ ਨਾ ਆਊਗੀ। ਕੋਈ ਗੱਲ ਨਹੀਂ, ਅਸੀਂ ਮਾਂ ਪੁੱਤ ਆਪੇ ਸਾਂਭ ਲਾਂਗੇ। ਅਜੇ ਤਾਂ ਉਹਦੀ ਮੇਰੇ ਨਾਲ ਚੱਕਰੀ ਚੱਲਣੀ ਆ। ਤੁਸੀਂ ਏਦਾਂ ਕਰੋ, ਤੁਸੀਂ ਚੁੱਪ ਕਰਕੇ ਖਿਸਕ ਜਾਓ ਇੱਥੋਂ।
ਜੇ ਕਿਤੇ ਵੱਜ ਗਈ ਨਾ ਥਾਂ ਥਾਂ, ਭੁਗਤੋ ਤੁਸੀਂ ਮਾਂ ਪੁੱਤ, ਮੈਂ ਨਹੀਂ ਤੁਹਾਡੇ ਮਾਰਨਾ।
ਨਹੀਂ ਵੱਜਦੀ, ਕੋਈ ਗੱਲ ਨਹੀਂ, ਸਿਆਣਾ ਵਾ ਮੇਰਾ ਪੁੱਤ, ਆਪੇ ਸਾਂਭ ਲੈਣਾ ਉਹਨੇ ਸਭ ਕੁਛ। ਕੋਈ ਗੱਲ ਨਹੀਂ, ਹੁਣ ਮੈਂ ਜਾ ਕੇ ਅੰਦਰ ਵੇਹਨੀ ਆ ਵੀ ਕਿੰਨੀ ਕੁ ਪਾਲਿਸ਼ ਹੋਈ ਇਹਦੀ। ਅਜੇ ਪਤਾ ਨਹੀਂ ਮੇਰੇ ਨਾਲ ਕਿੰਨੀ ਜ਼ਬਾਨ ਚਲਾਉਣੀ। ਕੋਈ ਨਹੀਂ, ਘੱਟ ਅੱਜ ਮੈਂ ਵੀ ਨਹੀਂ ਰਹਿਣਾ, ਬਥੇਰੇ ਤਰਲੇ ਪਾਏ ਇਹਦੇ ਮੈਂ।
ਕੋਈ ਗੱਲ ਨਹੀਂ, ਜੇ ਤੂੰ ਇਸ ਗੱਲ ਤੇ ਆ ਨਾ ਤਾਂ ਹੁਣ ਮੇਰੀ ਮਾਂ ਵੀ ਇੱਥੇ ਆਊਗੀ ਤੇ ਪੰਚਾਇਤ ਨੂੰ ਵੀ ਸੱਦਣਾ ਇੱਥੇ। ਤੁਹਾਨੂੰ ਜੀਣ ਜੋਗੇ ਨਹੀਂ ਛੱਡਣਾ ਮੈਂ ਵੀ ਜੇ ਮੈਨੂੰ ਕੁੱਟਿਆ ਵਾ ਤਾਂ।
ਮੇਰੇ ਕੋਲ ਜੋ ਹੁੰਦਾ ਸੀ ਨਾ ਮੈਂ ਕਰ ਦਿੱਤਾ, ਤੇਰੇ ਕੋਲ ਬਾਹ ਲੱਗਦੀ ਆਪਣੀ ਲਾਲਾ ਜਿਹੜੀ ਲਾਉਣੀ ਆ ਤੂੰ।
ਹਾਏ ਰੱਬਾ, ਮਰ ਜੇ ਮੇਰੀ ਭਰਜਾਈ ਰੱਬਾ, ਜਿਹਦਾ ਕਰਕੇ ਮੈਂ ਇੱਥੇ ਆਈ ਆ। ਮੈਨੂੰ ਤਾਂ ਕੁੱਟ-ਕੁੱਟ ਕੇ ਮਾਰ ਦਿੱਤਾ ਇਹਨਾਂ ਨੇ। ਹਾਏ ਮੇਰੀ ਮਾਂ ਕਿੱਥੇ ਆ ਤੂੰ? ਫੋਨ ਕਰਾਂ। ਹਾਏ ਰੱਬਾ, ਪੈ ਗਈ ਤੈਨੂੰ ਠੰਡ? ਆ ਮਾਰ ਛੱਡਿਆ ਈ ਤੇਰੇ ਮੁੰਡੇ ਨੇ ਮੈਨੂੰ।
ਲੈ ਦੱਸ ਕੀ ਮਾਰਤਾ ਤੈਨੂੰ? ਜ਼ਬਾਨ ਤੇ ਤੇਰੀ ਹਲੇ ਓਦਾਂ ਹੀ ਚੱਲਣ ਡਈ ਕੈਂਚੀ ਵਾਂਗੂ ਹੈ। ਕਿੰਨੇ ਮਾਰਿਆ?
ਸਾਰਾ ਕੁਝ ਕਹਿ ਕੇ ਤੂੰ ਹੀ ਕਰਾਇਆ ਉਹਦੇ ਕੋਲੋਂ।
ਹੱਦ ਹੀ ਹੋ ਗਈ ਤੇਰੇ ਵਾਲੀ। ਦੱਸ ਮੈਨੂੰ ਕੀ ਪਤਾ ਕੀ ਹੋਇਆ ਇੱਥੇ ਕੀ ਨਹੀਂ ਹੋਇਆ।
ਹੱਡੀਆਂ ਮੇਰੀਆਂ ਤੋੜ ਦਿੱਤੀਆਂ ਉਹਨੇ, ਚੀਕਾਂ ਮੇਰੀਆਂ ਦੂਜੇ ਪਿੰਡ ਤੱਕ ਸੁਣੀਆਂ, ਤੁਹਾਨੂੰ ਨਹੀਂ ਸੁਣੀਆਂ ਇੱਥੇ।
ਨਹੀਂ ਤੇ ਤੇਰੀਆਂ ਹੱਡੀਆਂ ਅੱਧੀਆਂ ਟੁੱਟੀਆਂ, ਤੇਰੇ ਪੂਰੇ ਟੁੱਟਣੀਆਂ ਚਾਹੀਦੀਆਂ ਸੀ। ਜ਼ਬਾਨ ਤੇ ਤੇਰੀ ਫੇਰ ਐਡੀ ਲੰਮੀ ਐ ਐ ਚੱਲਣ ਡਈ ਆ। ਮੈਂ ਤੇ ਉਹ ਫਲਾਈ ਥੱਲੇ ਸੀ।
ਜ਼ੁਬਾਨ ਤੇ ਤੁਹਾਡੀ ਕਿਹੜੀ ਛੋਟੀ ਆ, ਤੁਸੀਂ ਵੀ ਦੋਵੇਂ ਮਾਂ ਪੁੱਤ ਐਡੀ ਐਡੀ ਚਲਾਉਣ ਡਏ ਆ।
ਵੇ ਪਰਮ, ਵੇ ਪਰਮ,
ਸੱਦ ਲਓ ਹੁਣ ਫੇਰ ਉਹਨੂੰ, ਫੇਰ ਉਹਦੇ ਕੰਨਾਂ ਤੇ ਫੂਕਾਂ ਮਾਰ ਦੋ।
ਵੇ ਉਰੇ ਆ। ਨਾ ਪੁੱਛਾਂ ਨਾ ਵੀ ਹੋਇਆ ਕੀ ਆ ਜਿਹੜਾ ਮੇਰੇ ਗਲ ਪਈ ਜਾਂਦੀ ਬੇਵਜ੍ਹਾ ਹੀ। ਵੇ ਇਹਨੂੰ ਕੀ ਹੋਇਆ ਵਾ?
ਹੋਣਾ ਕੀ ਹੈ?
ਕੀ ਬਕਵਾਸ ਕਾਂਡੀ ਤੂੰ? ਤੈਨੂੰ ਕੀ ਹੋਇਆ ਦੱਸ?
ਮੈਨੂੰ ਕੀ ਪਤਾ।
ਤੂੰ ਤੇ ਮੈਨੂੰ ਬੁਲਾ ਹੀ ਨਾ ਨਾ, ਤੂੰ ਤੇ ਸਾਰੀਆਂ ਮੇਰੀਆਂ ਹੱਡੀਆਂ ਤੋੜ ਛੱਡੀਆਂ ਵਾ।
ਆ ਵੇ ਨਾ ਮੈਂ ਤੇ ਬਾਹਰ ਹੀ ਪੁੱਤ ਪਲਾਈ ਥੱਲੇ ਉਧਰ ਕੰਮ ਕਰਦੀ, ਤੇ ਮੈਂ ਤੇ ਆਈ ਘਰ ਪਾਣੀ ਰਾਣੀ ਪੀਣ, ਆ ਮੇਰੇ ਆਉਂਦੇ ਗਲ ਪੈ ਗਈ ਆ। ਆ ਵੇਖ ਕੀ ਬਣੀ।
ਵੇਖ ਤੇ ਕਿੱਦਾਂ ਫੱਫੇ ਕੁੱਟਦੇ ਦੋਵੇਂ ਮਾਂ ਪੁੱਤ, ਦੋਵਾਂ ਨੇ ਰਲ ਕੇ ਕੀਤਾ ਜੋ ਕੀਤਾ ਤੁਸੀਂ।
ਲੈ
ਉਹ ਕੋਈ ਅਸੀਂ ਰਲ ਰੁਲ ਕੇ ਨਹੀਂ ਕੀਤਾ, ਸਮਝਾਈ ਗੱਲ ਤੈਨੂੰ?
ਤੂੰ ਤੇ
ਤੈਨੂੰ ਦਵਾਂ
ਨੀ ਕੀ ਰਲ ਕੇ,
ਚੁੱਪ ਹੀ ਕਰ ਜਾ, ਤੈਨੂੰ ਤੇ ਨਾ ਨਾ ਮੈਂ ਛੱਡਣਾ ਨਹੀਂ ਹੁਣ, ਮੈਂ ਤੈਨੂੰ ਫੜਾ ਕੇ ਹੀ ਰਹਿਣਾ ਕਿਸੇ ਨਾ ਕਿਸੇ ਪਾਸੇ।
ਤੈਨੂੰ ਹਲਦੀ ਵਾਲਾ ਦੁੱਧ।
ਨੀ ਕੀ ਗੱਲਾਂ ਕਰਨ ਡਈ ਆ ਹੈ ਕੱਲ ਹੋਈ ਕੀ ਹੈ, ਤੂੰ ਹੀ ਦੱਸ ਦੇ ਮੈਨੂੰ।
ਮੇਰੇ ਮਾਪੇ ਹੀ ਆਣ ਕੇ ਦੱਸਣਗੇ ਹੁਣ ਤੁਹਾਨੂੰ, ਹੁਣ ਤਾਂ ਤੁਸੀਂ ਖਾਇਓ ਜੇਲ੍ਹ ਦੀਆਂ ਰੋਟੀਆਂ।
ਲੈ ਨਹੀਂ ਆਉਂਦੇ ਆ, ਬਸ ਇਹੋ ਕੰਮ ਸ਼ੁਰੂ ਕਰ ਲਿਆ ਤੂੰ। ਤੂੰ ਆਨੇ ਮੇਰੀ ਅੱਧੀਆਂ ਹੱਡੀਆਂ ਟੁੱਟੀਆਂ, ਤੇਰੇ ਤੇ ਪੂਰੇ ਟੁੱਟਣੀਆਂ ਚਾਹੀਦੀਆਂ ਸੀ। ਨਹੀਂ ਆ ਗੱਲ ਸੁਣ ਮੇਰੀ, ਮੈਨੂੰ ਤਾਂ ਲੱਗਦਾ ਵਾਵਾ ਕੁੱਟੀ ਆ ਤੂੰ ਹੈ, ਵਾਲ ਵੂਲ ਤੇ ਚੰਗੇ ਖਿਲਾਰੇ ਉਹਦੇ।
ਉਹ ਮੰਮੀ ਹਟਦੀ ਨਹੀਂ, ਹੁਣ ਵੇਖਿਆ ਬਕਵਾਸ ਕਿੰਨੀ ਕਰਨ ਡਈ ਆ।
ਵੇ ਕਿਤੇ ਗੁੰਦੀਆਂ ਸੱਟਾਂ ਤੇ ਨੀ ਲਾਤੀਆਂ ਉਹਦੇ?
ਲਾਤੀਆਂ ਸੱਟਾਂ, ਤੁਸੀਂ ਦਓ ਹਲਦੀ ਵਾਲਾ ਦੁੱਧ ਜਾ ਕੇ ਉਹਨੂੰ।
ਹਾਂ ਨਾ ਹਲਦੀ ਵਾਲਾ ਦੁੱਧ ਮੈਂ ਕੀ ਦੇਣਾ ਵਾ? ਹਾਲਤ ਤੇ ਉਹਦੀ ਵਾਵਾ ਖਰਾਬ ਲੱਗਣ ਡਈ ਮੈਨੂੰ।
ਉਹ ਲੱਗੀ ਆ ਤੇ ਲੱਗੀ ਰਵੇ, ਇਹਨੇ ਉਦਾਂ ਨਹੀਂ ਹਟਣਾ ਸੀ ਮੰਮੀ।
ਹਾਂ ਆ ਨਹੀਂ, ਇਹ ਤੇ ਗੱਲ ਤੇਰੀ ਸਹੀ ਹੈ।
ਜਾਂ ਤੇ ਹੁਣ ਹਟ ਜੂਗੀ ਤੇ ਜਾਂ ਫਿਰ ਜਿਹੜਾ ਕੰਮ ਕਰਨ ਡਈ ਉਹ ਕਰੂਗੀ।
ਵੇ ਜਿਹੜਾ ਬੋਲਣ ਡਈ, ਜ਼ਬਾਨ ਚਲਾਉਣ ਡਈ, ਮੈਨੂੰ ਤੇ ਨੀ ਲੱਗਦਾ ਹਟਣ ਵਾਲਿਆਂ ਚੋਂ ਆ। ਇਹ ਤੇ ਮੈਨੂੰ ਲੱਗਦਾ ਹੋਰ ਵਧਣੀ ਆ, ਤੇ ਕਿਸਮਤ ਤੇ ਸਾਡੀ ਮਾੜੀ ਆ।
ਮੰਮੀ ਮੇਰੀ ਸੁਣੋ ਗੱਲ, ਤਲਾਕ ਮੰਗਦੀ, ਦੱਸੋ ਕਿੱਧਰ ਨੂੰ ਜਾਣਾ ਜੀ ਹੁਣ ਤੁਸੀਂ?
ਵੇ ਇਹੋ ਗੱਲਾਂ ਤੋਂ ਤਾਂ ਮੈਂ ਡਰਦੀ ਸੀਗੀ ਵੀ ਤਲਾਕ ਮੰਗਦੀ ਆ, ਸਾਡੀ ਬਦਨਾਮੀ ਹੋਣੀ ਆ, ਪਰ ਇਹੋ ਜਿਹੀ ਜ਼ਿੰਦਗੀ ਜੀਣ ਨਾਲੋਂ ਕੀ ਥੋੜਿਆ ਵਾ ਹੈ। ਰੋਜ਼ ਨਿੱਤ ਕਲਾ ਕਲੇਸ਼, ਨਿੱਤ ਕਲੇਸ਼। ਦੂਜੀ ਗੱਲ ਇਹ ਸਾਡੀ ਬੇਇੱਜ਼ਤੀ ਨਹੀਂ ਕਰਦੀ, ਗੱਲ ਨਹੀਂ ਕਰਨ ਵਾਲੀ, ਬੋਲਣ ਲੱਗੀ ਕੱਖ ਵਹਿੰਦੀ ਨਹੀਂ ਆ। ਤੇ ਤਲਾਕ ਹੁੰਦਾ ਤੇ ਹੋ ਜੇ, ਕੀ ਕਰੀਏ ਫਿਰ, ਕਿੰਨਾ ਕੁ ਜਰ ਲਈਏ ਅਸੀਂ ਵੀ।
ਉਹ ਤੇ ਗੱਲ ਵਾ। ਚੱਲ ਮੰਮੀ ਜੇ ਪੰਚਾਇਤ ਲੈ ਕੇ ਆਉਣਗੇ ਨਾ, ਸਾਡਾ ਕੋਈ ਨਾ ਕੋਈ ਨਿਬੇੜਾ ਤੇ ਹੋਊਗਾ ਹੀ।
ਤੇ ਕਿੰਨੇ ਲੈ ਕੇ ਆਉਣੀ ਪੰਚਾਇਤ? ਉੱਥੇ ਵੀ ਚੰਗੀ ਜ਼ਬਾਨ ਲੱਗਦਾ ਚਲਾ ਕੇ ਆਈ ਆਪਣੇ ਪਿਓ ਨਾਲ, ਤਾਂ ਹੀ ਇਹਨੂੰ ਸੁੱਟ ਕੇ ਗਿਆ ਵਾ, ਘਰ ਤੱਕ ਪਾਣੀ ਤੱਕ ਨਹੀਂ ਪੀਣ ਆਇਆ ਉਹ, ਉੱਥੇ ਰਾਹ 'ਚ ਹੀ ਲਾਹ ਗਿਆ ਇਹਨੂੰ।
ਉਹ ਮੈਂ ਕਹਾਂ ਕਿ ਉਹ ਆਣ ਕੇ ਮਾਤਾ ਇਹਦੀ ਤੇ ਇਹਨੂੰ ਬੁੱਚ ਬੁੱਚ ਕਰਦੀ ਰਹਿੰਦੀ ਆ, ਤੇ ਹੁਣ ਉਹ ਗਲੀ 'ਚ ਹੀ ਸੁੱਟ ਗਏ ਇਹਨੂੰ।
ਆਹੋ ਆਹ ਉਹੀ ਤੇ ਗੱਲ ਵਾ। ਇੱਕ ਗੱਲ ਹੀ ਉਹ ਪਰਮ, ਜੇ ਹੁਣ ਤਲਾਕ ਦੀ ਗੱਲ ਛਿੜੀ ਨਾ ਤੇ ਅਸੀਂ ਨਹੀਂ ਉਹ ਢਿੱਲੇ ਪੈਣਾ।
ਹਾਂ
ਅਸੀਂ ਕਹਿਣਾ ਵੀ ਠੀਕ ਆ, ਤੇਰੇ ਗਾੜੀ ਜੋੜੇ ਹੱਥ, ਜਿੱਦਾਂ ਤੂੰ ਖੁਸ਼ ਰਹਿੰਦੀ ਤੂੰ ਉਦਾਂ ਹੀ ਖੁਸ਼ ਰਹਿ ਲਾ, ਠੀਕ ਵਾ ਨਾ?
ਆਹ ਬਿਲਕੁਲ ਬਿਲਕੁਲ।
ਸਾਡੇ ਕੋਲ ਨੀ ਹੋਰ ਨਹੀਂ ਆਇਆ ਜਾਂਦਾ। ਨਾਲੇ ਕਿੰਨਾ ਕੁ ਕਲੇਸ਼ ਰੱਖੀਏ ਘਰ ਵਿੱਚ, ਆਹ ਰੋਜ਼ ਦਾ ਕੁੱਟ ਕਲੇਸ਼ ਜਿਹੜਾ ਵਾ ਨਾ ਮੈਨੂੰ ਨਹੀਂ ਚੰਗਾ ਲੱਗਦਾ।
ਮੰਮੀ ਮੇਰੀ ਗੱਲ ਸੁਣ, ਮੈਂ ਉਦੋਂ ਲਾਇਆ ਇਹਨੂੰ ਫੋਨ ਤੁਹਾਡੇ ਤੋਂ ਬਿਨਾਂ ਪੁੱਛੇ ਕਿ ਚੱਲ ਆ ਜਾ, ਮੰਮੀ ਠੀਕ ਨਹੀਂ ਰਹਿੰਦੀ।
ਹੂੰ ਅੱਛਾ ਹੂੰ ਹਾਂ
ਮੈਂ ਕਿਹਾ ਚੱਲ ਮੈਂ ਹੀ ਨੀਵਾਂ ਹੋ ਜਾਂਦਾ ਵਾਂ, ਪਰ ਇਸ ਜਨਾਨੀ ਨੇ ਗੱਲ ਨਹੀਂ ਠੰਡੇ ਪੈਣ ਦਿੱਤੀ। ਮੈਂ ਤੁਹਾਨੂੰ ਸਹੀ ਗੱਲ ਦੱਸਾਂ,
ਆਹੋ ਤੇ ਸੋਚ ਨਾ ਵੀ ਉਦੋਂ ਠੰਡੀ ਨੀ ਪੈਣ ਦਿੱਤੀ ਤੇ ਅੱਜ ਕਿੱਦਾਂ ਅਚਾਨਕ ਹੀ ਟਪਕ ਗਈ ਆ।
ਫੇਰ
ਕੋਈ ਨਾ ਕੋਈ ਤੇ ਗੱਲ ਉੱਥੇ ਵੀ ਹੋਈ ਆ, ਠੀਕ ਵਾ ਨਾ?
ਉਹੀ ਆ ਕਿ ਉੱਥੇ ਵੀ ਭੁੱਖੇ ਕੱਢਦੇ ਨੇ।
ਆਹੋ ਤੇ ਕੋਈ ਗੱਲ ਨੀ, ਜੋ ਹੋਊ ਵੇਖੀ ਜਾਊਗੀ। ਹੁਣ ਹੁਣ ਨੀ ਅਸੀਂ ਠਾਂ ਹੋਣਾ, ਠੀਕ ਵਾ ਨਾ?
ਹਾਂ ਆਹੋ
ਬਥੇਰਾ ਜਰ ਲਿਆ ਵਾ, ਹੁਣ ਨੀ ਜਰਿਆ ਜਾਂਦਾ।
ਨਹੀਂ ਮੰਮੀ ਸਹੀ ਆ ਗੱਲ ਤੁਹਾਡੀ, ਬਿਲਕੁਲ ਸਹੀ ਆ।
ਆਹ ਕੋਈ ਗੱਲ ਨੀ, ਜੋ ਕਹੂਗੀ ਵੇਖੇ ਜਾਊਗੀ ਹੁਣ।
ਹਾਂਜੀ ਆਹੋ, ਨਾਲੇ ਜਾਂ ਅੱਜ ਹੁਣ ਵੱਜ ਗਈਆਂ ਵਾ ਨਾ, ਇਹਦਾ ਇੰਨਾ ਕੁ ਇਲਾਜ ਹੋਣਾ ਚਾਹੀਦਾ ਸੀ।
ਆਹ ਜਾਂ ਤੇ ਸੁਧਰ ਜੂਗੀ।
ਇਹ ਪਹਿਲਾਂ ਹੀ ਕੀਤਾ ਹੁੰਦਾ ਤੇ ਐਵੇਂ ਇੱਥੋਂ ਤੱਕ ਕੰਮ ਪਹੁੰਚਣਾ ਨਹੀਂ ਕੰਮ।
ਆਹ ਪਰ ਮੈਨੂੰ ਨੀ ਲੱਗਦਾ ਸੁਧਰਨ ਵਾਲਿਆਂ ਚੋਂ, ਐਡੀ ਲੰਮੀ ਜ਼ਬਾਨ ਚਲਾਉਣ ਡਈ ਸੀਗੀ।
ਹੂੰ ਚਲੋ ਉੱਠੋ ਫਿਰ ਰੋਟੀ ਖਾਈਏ।
ਆਹ ਚੱਲ ਵੇਖ ਨਾ, ਵੇਖ ਆਪਣਾ ਜਾ ਕੇ ਹੁਣ ਭਲਾ ਕੀ ਕਰਨ ਡਈ।
ਮੰਮੀ ਮੈਂ ਮੇਰਾ ਤੇ ਦਿਲ ਨਹੀਂ ਕਰਦਾ ਇਹਦੇ ਮੱਥੇ ਲੱਗਣ ਨੂੰ।
ਤੇ ਜਾ ਮਾੜੀ ਜਿਹੀ ਝਾਤੀ ਮਾਰਿਆ, ਸਿਆਪਾ ਅੰਤਰਾ ਕਿਤੇ, ਫੇਰ ਕਹਿਣਾ ਸਿਆਣੀ ਬਿਆਣੀ ਘਰ ਹੀਗੀ। ਪਰ ਮੇਰਾ ਵੀ ਕੀ ਕਸੂਰ ਆ, ਬਥੇਰਾ ਮੈਂ ਕਿਹਾ ਵੀ ਚੱਲ ਏਦਾਂ ਟਾਈਮ ਨਿਕਲ ਜੇ ਨਿਕਲ ਜੇ, ਨਹੀਂ ਨਿਕਲਿਆ। ਹੁਣ ਵੇਖੋ ਕੀ ਕਰਦੀ ਆ।
ਮੈਨੂੰ ਤਾਂ ਸਮਝ ਨਹੀਂ ਆਉਣ ਡਈ, ਪਤਾ ਨਹੀਂ ਮੇਰੀ ਧੀ ਦਾ ਕੀ ਹਾਲ ਕੀਤਾ ਹੋਣਾ ਖੱਤਿਆਂ ਨੇ। ਹਾਏ ਮੈਂ ਕਰਾਂ ਤੇ ਕਰਾਂ ਕੀ, ਸਾਰੇ ਦੁਸ਼ਮਣ ਬਣ ਗਏ ਮੇਰੀ ਧੀ ਦੇ। ਪਤਾ ਨਹੀਂ ਵਿਚਾਰੀ ਦੀ ਕੀ ਇੱਜ਼ਤ ਰਹਿਣੀ ਸਹੁਰੇ ਜਾ ਕੇ। ਮੈਨੂੰ ਤਾਂ ਸਮਝ ਨਹੀਂ ਆਉਣ ਡਈ। ਮੈਂ ਤਾਂ ਉਹਦੇ ਵੱਲ ਵੇਖ ਵੇਖ ਕੇ ਜੀਨੀ ਆ, ਮਾਵਾਂ ਧੀਆਂ ਦੋਵੇਂ ਦੁੱਖ ਸੁੱਖ ਕਰਦੀਆਂ ਇੱਕ ਦੂਜੇ ਦੇ ਨਾਲ। ਹੁਣ ਮੈਂ ਕੀ ਕਰਾਂ? ਹਾਏ ਫੋਨ ਜੱਸ ਦਾ। ਹੈਲੋ
ਹੈਲੋ ਮੰਮੀ, ਆ ਕੁੱਟ ਛੱਡੇ ਮੈਨੂੰ ਇਹਨਾਂ ਨੇ, ਆਣ ਕੇ ਲੈ ਜਾਓ ਮੈਨੂੰ ਇੱਥੋਂ।
ਹੈਂ ਤੈਨੂੰ ਕੁੱਟਿਆ ਇਹਨਾਂ ਨੇ? ਹਾਏ ਮੈਂ ਮਰ ਜਾਂ। ਅੱਛਾ, ਵਾਲ ਵੀ ਪੁੱਟੇ ਤੇਰੇ? ਇਹਦਾ ਬੇੜਾ ਗਰਕ ਜੇ ਅੰਤਰੇ ਦਾ, ਕਿਤੇ ਘੋਟਨੇ ਜੇ ਇਹਦਾ ਹੈ। ਇਹਦੀ ਏਡੀ ਹਿੰਮਤ, ਇਹਦੇ ਮੈਂ ਹੱਥ ਨਾ ਲਾਏ ਤੇ ਇਹ ਵੀ ਯਾਦ ਕਰੂਗਾ ਕਿ ਇਹਦੀ ਧੀ ਨੂੰ ਹੱਥ ਪਾਇਆ ਸੀਗਾ। ਚੱਲ ਰੋ ਨਾ, ਰੋ ਨਾ ਮੇਰਾ ਪੁੱਤ ਹੁਣ ਹੈ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ। ਪਿਓ ਤੇਰਾ ਘਰ ਨਹੀਂ ਆਇਆ ਅਜੇ, ਘਰ ਆਉਂਦਾ ਵਾ ਨਾ ਉਸ ਵੇਲੇ ਮੈਂ ਨਾਲ ਆਉਂਦੀ ਆ ਤੇ ਪੁੱਤ ਪੰਚਾਇਤ ਲੈ ਕੇ ਆਵਾਂਗੇ ਨਾਲ। ਇੰਨਾ ਕੀ ਸਮਝਿਆ ਸਾਨੂੰ, ਅਸੀਂ ਸ਼ਦਾਈ ਆ, ਜਿੱਦਾਂ ਮਰਜ਼ੀ ਸਾਡੀ ਧੀ ਨਾ ਕਰਨਗੇ। ਆਹੋ, ਕੋਈ ਨਹੀਂ ਕੋਈ ਨਹੀਂ, ਹੁਣੇ ਆਉਂਦੀ ਆ ਮੈਂ, ਫਿਕਰ ਨਾ ਕਰ ਤੂੰ ਹੈਂ। ਰੋ ਨਾ ਮੇਰੀ ਧੀ। ਚੰਗਾ ਆ, ਲੱਗਦਾ ਤੇਰਾ ਪਿਓ ਆ ਗਿਆ ਵਾ, ਹੁਣੇ ਗੱਡੀ ਮੋੜਦੀ ਇੱਥੋਂ ਹੀ। ਚੰਗਾ, ਕੱਟ ਤੂੰ ਫੋਨ। ਆ ਜਾਓ ਆ ਜਾਓ ਇੱਥੇ ਹੀ। ਛੱਡ ਆ ਜੀ ਮੇਰੀ ਧੀ ਨੂੰ।
ਉਹ ਲਾਇਆ ਬੁਲਾ ਨੂੰ ਉੱਥੇ।
ਤੇ ਪੈ ਗਈ ਠੰਡ ਹੁਣ ਕਲੇਜੇ ਦੇ ਵਿੱਚ ਹੈ। ਬੜੀ ਤੰਗੀ ਸੀ ਤੁਹਾਨੂੰ, ਨਾ ਉਹਨੂੰ ਤੇ ਤੰਗੀ ਹੋਣੀ ਹੋਣੀ ਆ, ਉਹ ਤੇ ਨਹੀਂ ਜਰਦੀ ਵੇਖ ਕੇ, ਫਿਰ ਤੁਸੀਂ ਤੇ ਪਿਓ ਹੀ ਨਾ।
ਇੱਥੇ ਟਿਕਟ ਤੇ ਕਿਹਨੂੰ ਦਿੰਦੀ ਨਹੀਂ ਗਈ ਉਹ ਹੈ, ਕਦੀ ਉਹਦੇ ਨਾਲ ਪੰਗਾ, ਕਦੀ ਉਹਦੇ ਨਾਲ ਪੰਗਾ।
ਟਿਕਣ ਨੀ ਦਿੰਦੀ। ਤੁਹਾਨੂੰ ਕੀ ਆਂਦੀ ਸੀਗੀ?
ਤੁਹਾਨੂੰ ਕੀ ਆਂਦੀ ਸੀ ਇੱਥੇ? ਮੈਂ ਆਪਣਾ ਘਰ ਵੇਖਣਾ।
ਅਗਲਿਆਂ ਨੇ ਨਾ, ਮੇਰੀ ਗੱਲ ਸੁਣੋ, ਰੋ ਰੋ ਕੇ ਫੋਨ ਕਰਨ ਡਈ ਆ, ਬਹੁਤ ਬੁਰਾ ਹਾਲ ਕੀਤਾ ਉਹਦਾ ਹੈ।
ਹਾਂ ਹਾਂ,
ਘਰ ਨਹੀਂ ਗਏ ਤੁਸੀਂ?
ਮੈਂ ਤਾਂ ਰਾਜ ਗਲੀ ਚਲਾ ਕੇ ਆ ਗਿਆ, ਮੈਂ ਘਰ ਕਿਹੜੇ ਮੂੰਹ ਨਾਲ ਜਾਣਾ ਸੀ ਉੱਥੇ?
ਬਸ ਇਸੇ ਕਰਕੇ ਕੁੱਟੀ ਅੱਜ ਉਹਨਾਂ ਨੇ। ਉਹਨਾਂ ਨੇ ਖੱਤਾ ਘੋਟਣਾ ਜਿਹਾ ਹੀ ਉਹ, ਉਹਨੇ ਚੰਗੇ ਵਾਲ ਪੁੱਟੇ ਉਹਦੇ, ਉਹਦਾ ਤੇ ਬੁਰਾ ਹਾਲ ਕਰ ਛੜਿਆ ਮਾਰ ਮਾਰ ਕੇ।
ਮੈਂ ਮੈਂ ਉਹਨੂੰ ਕਹਿ ਕੇ ਮੈਂ ਮੈਂ ਫੋਨ ਨਾ ਕਰੀ, ਫੇਰ ਤੈਨੂੰ ਫੋਨ ਕੀਤਾ ਉਹਨੇ।
ਚਲੋ ਕੱਢੋ ਗੱਡੀ ਚੱਲੀਏ।
ਜਦੋਂ ਕੰਮ ਜਦੋਂ ਕੰਮ ਛਿੱਤਰ ਖਾਣ ਵਾਲੇ ਕਰਨੇ, ਉਹਨੇ ਮਾਰਨਾ ਨਹੀਂ।
ਤੇ ਕਰਨਾ ਨੀ ਫੋਨ? ਤੇ ਜੇ ਉਹ ਮਰ ਜੂ ਫਾਹ ਲੈ ਕੇ ਨਾ ਖੱਤਿਆ, ਫਿਰ ਕੀ ਕਰਨਾ ਈ ਉਹ?
ਉਹ ਮਰਨ ਦੇ ਪਰੇ ਦਫਾ ਹੁੰਦੇ ਸੀ ਧੀ ਪੁੱਤ ਨੂੰ, ਮੈਂ ਨਹੀਂ ਜਾਣਾ ਕਿਤੇ।
ਮੈਂ ਨਹੀਂ ਬਚ ਸਕਦੀ ਆਪਣੀ ਧੀ ਦੇ ਬਿਨਾਂ। ਚਲੋ ਗੱਡੀ ਕੱਢੋ ਚੱਲੀਏ।
ਮੈਂ ਨਹੀਂ ਜਾਣਾ, ਮੈਂ ਪਾਣੀ ਪਿਆਲ ਘੋਟੇ ਦੇ ਕੰਮ ਕਰਨ ਵਾਲੀ ਹੈ, ਖਾਣ ਦੇ ਛਿੱਤਰ ਉਹਨੂੰ ਉੱਥੇ।
ਤੁਹਾਨੂੰ ਪਾਣੀ ਸੁੱਜਣ ਡਏ ਆ, ਮੈਨੂੰ ਨੀ ਪਾਣੀ ਪੂਣੀ ਚੰਗਾ ਲੱਗਣ ਡਿਆ।
ਜਾ ਉੱਠ ਕੇ ਪਾਣੀ ਫੜਾ।
ਮੈਂ ਨਹੀਂ ਲਿਆਉਣਾ ਪਾਣੀ।
ਕਰਦੀ ਕੀ ਫਿਰਦੀ ਆ?
ਕਿੱਧਰ ਨੂੰ ਜਾਵਾਂ ਮੈਂ? ਮੇਰੀ ਧੀ ਦਾ ਏਡਾ ਮਾੜਾ ਹਾਲ ਵਾ, ਮੈਨੂੰ ਤੇ ਇਹ ਨੀ ਸਮਝ ਆਉਣ ਡਈ।
ਉਹੋ ਜੀ ਮਾਂ, ਉਹੋ ਜੀ ਧੀ ਆ। ਉਹ ਜਾ ਰੋਕ ਲੈ, ਮੈਂ ਨਹੀਂ ਜਾਣਾ, ਤੂੰ ਮੱਥਾ ਕਰ।
ਚਲੋ ਮੇਰੇ ਨਾਲ। ਹਾਏ ਮੈਂ ਕੀ ਕਰਾਂ ਹੁਣ, ਕਿੱਦਾਂ ਦਾ ਪਿਓ ਪੱਥਰ।
ਮੈਂ ਮਾਂ ਬਾਲ ਲਾ ਕੇ ਆਇਆ ਉੱਥੇ, ਮੈਂ ਫੋਨ ਨਾ ਕਰੀ,
ਤੇ ਜੇ ਮਰ ਜੂਗੀ ਠੰਡ ਪੈ ਜੂ ਫਿਰ ਤੁਹਾਨੂੰ।
ਮਰ ਜੇ ਫਿਰ ਮੈਂ ਹੁਣ ਕੀ ਕਰਾਂ? ਉਹ ਨਾਲੇ ਨਾ ਇਹੋ ਜਿਹੇ ਧੀ ਪੁੱਤ ਦੇ ਮਗਰ ਥੋੜਾ ਜਾਈਦਾ ਹੁੰਦਾ ਵਾ, ਜਾਈਦਾ ਉਹਦੇ ਮਗਰ ਜਿਹੜਾ ਇੱਜ਼ਤ ਬਣਾਵੇ ਹੈ।
ਕੀ ਤੁਹਾਡੀ ਇੱਜ਼ਤ ਰੋਲੀ ਉਹਨੇ? ਜਿੱਥੇ ਵਿਆਹ ਤਾਂ ਉੱਥੇ ਵਿਆਹੀ ਗਈ ਵਿਚਾਰੀ।
ਤੇ ਰਹਿੰਦੀ ਕਿਉਂ ਨਹੀਂ ਫਿਰ ਉੱਥੇ?
ਰਵੇ ਕੀ ਹੁਣ, ਜਾਂਦਾ ਅਗਲਾ ਕੁੱਟ ਕੱਢੀ ਆ ਹੈ, ਵਾਲ ਵੂਲ ਖਿਲਾਰਤੇ ਉਹਦੇ।
ਉੱਥੇ ਕੱਢੀ ਇੱਥੇ।
ਆਂਦੀ ਮੰਮੀ ਮੈਨੂੰ ਇੰਨਾ ਮਾਰਿਆ ਵਾ, ਗੱਲ ਨਹੀਂ ਕਰਨ ਵਾਲੀ। ਉਹਦੇ ਵਿਚਾਰੀ ਸਾਰੀ ਲਿਆ ਜਾਣ ਡਿਆ ਉਹਦੇ ਕੋਲ ਰੋਂਦੀ ਦਾ।
ਮੇਰੀ ਗੱਲ ਸੁਣ, ਮੈਂ ਨਹੀਂ ਉਹ ਕਿਤੇ ਜਾਣਾ ਤੇ ਨਾ ਪਿੰਦਰੋਂ ਜਾਣ ਦੇਣਾ ਈ। ਆਪ ਚੱਲ ਜਾ, ਬਿਸ ਬੁਸੇ ਬਹਿ ਕੇ ਜਾ, ਚੱਲ ਜਾ।
ਮੇਰੀ ਗੱਲ ਸੁਣੋ, ਮੈਂ ਮੰਨਿਆ ਉਹ ਨਿਆਣੀ ਆ, ਗਲਤੀਆਂ ਕਰ ਲੈਂਦੀ ਆ, ਪਰ ਹੈ ਤੇ ਸਾਡੀ ਧੀ ਆ ਨਾ। ਵੇਖ ਲਓ, ਹਾਂ ਚੱਲੀਏ ਉੱਥੇ। ਜੇ ਆਪਾਂ ਨਾ ਨਾ ਗਏ ਹੁਣ ਤੇ ਅਗਲਿਆਂ ਨੇ ਮਾਰ ਦੇਣੀ ਜੇ, ਉਹਨਾਂ ਨੂੰ ਪਤਾ ਲੱਗ ਜਾਣਾ ਵੀ ਹੁਣ ਨੀ ਇਹਦੇ ਪਿੱਛੇ ਕੋਈ ਆਉਂਦਾ ਆ।
ਦੋ ਮੇਰੀ ਗੱਲ ਸੁਣ ਲਾ, ਮੇਰੀ ਵੀ ਧੀ ਹੈ, ਦੁੱਖ ਮੈਨੂੰ ਵੀ ਹੈਗਾ ਵਾ, ਪਰ ਉੱਥੇ ਵਸੇ ਤੇ ਸਹੀ ਆਪਣੇ ਘਰ ਹੈ।
ਹੱਥ ਜੜਾ ਲਓ, ਚਲੋ ਮੇਰੇ ਨਾਲ। ਵਸਿਆ ਕਿੱਦਾਂ? ਜੇ ਵਸਣ ਦੇਣਗੇ ਤੇ ਖੱਤੇ ਤੇ ਵਸੂਗੀ।
ਮੈਂ ਨਹੀਂ ਉਹ ਕਿਤੇ ਜਾਣਾ, ਦਫਾ ਹੁੰਦੇ ਪਰੇ ਆ।
ਹਾਏ ਮੈਂ ਕੀ ਕਰਾਂ, ਇਹ ਤੇ ਸਾਰੇ ਜਣੇ ਮੂੰਹ ਵੱਟ ਕੇ ਬਹਿ ਗਏ ਆ, ਮੈਂ ਕਿੱਧਰ ਨੂੰ ਜਾਵਾਂ? ਮੇਰੇ ਕੋਲ ਤੇ ਬਰਦਾਸ਼ਤ ਨਹੀਂ ਹੋਣਾ। ਮੇਰੀ ਧੀ ਨੂੰ ਇੰਨਾ ਕੁੱਟ ਛੱਡਿਆ ਨਖੱਤਿਆਂ ਨੇ, ਨਾ ਕੀੜੇ ਪੈਣ ਅੰਤਰਿਆਂ ਨੂੰ ਕਿਤੇ। ਇੱਕ ਇਹ ਨਖੱਤਿਆਂ ਦੀ ਕੁੜੀ ਅਰੇ ਕਿੱਥੋਂ ਆ ਗਈ ਇੱਥੇ? ਕਲਹਿਣੀ ਅੰਤਰੀ ਨੇ ਆਉਂਦਿਆਂ ਹੀ ਮੇਰੇ ਘਰ ਦਾ ਬੇੜਾ ਗਰਕ ਕਰਤਾ। ਮੇਰੀ ਧੀ ਵਿਚਾਰੀ ਨੂੰ ਘਰੋਂ ਬਾਹਰ ਕਢਾਤਾ। ਹਾਏ। ਨੀ ਕੂਚਾ ਲੱਗਿਆ ਤੇਰੇ ਫੋਨ ਨੂੰ, ਇੱਥੇ ਰੱਖ ਆਪਣਾ ਫੋਨ, ਅੱਗ ਲੱਗੇ ਜਾ ਕੇ ਇਹਨੂੰ। ਨੀ ਮੇਰੀ ਧੀ ਨੂੰ ਕਢਾ ਕੇ ਸੌਖੀ ਹੋ ਗਈ ਆ ਹੋਣੀ ਏ, ਹੁਣ ਬੈਠੀ ਆ ਆਰਾਮ ਨਾਲ ਟੌਰ ਨਾਲ ਪਲੰਘ ਤੇ ਚੜ ਕੇ। ਹੈ ਨੀ ਕਿੰਨੇ ਕਢਾਇਆ?
ਮੈਂ ਕਢਾਇਆ ਉਹਨੂੰ? ਕਰਤੂਤਾਂ ਉਹਦੀਆਂ ਨਿਕਲਣ ਵਾਲੀਆਂ ਸੀ।
ਉਹਦੀਆਂ ਨਹੀਂ ਕਰਤੂਤਾਂ, ਕਰਤੂਤਾਂ ਤੇਰੀਆਂ ਮਾੜੀਆਂ ਸੀਗੀਆਂ। ਉਹਨੂੰ ਜੀਣ ਨਹੀਂ ਦਿੰਦੀ, ਕਦੀ ਉਹ ਤੇ ਚੋਰੀ ਦੇ ਇਲਜ਼ਾਮ ਲਾਉਂਦੀ ਸੀ, ਕਦੀ ਉਹਨੂੰ ਕੁਛ ਕਹਿੰਦੀ ਸੀਗੀ। ਹੁਣ ਠੰਡ ਪੈ ਗਈ ਤੇਰੇ ਕਲੇਜੇ ਦੇ ਵਿੱਚ।
ਮੰਮੀ, ਮੈਂ ਤੇ ਉਹਨਾਂ ਨੂੰ ਕੁਝ ਕਿਹਾ ਵੀ ਨਹੀਂ ਆ, ਠਿੱਬੀ ਲਾ ਕੇ ਤੇ ਉਹਨਾਂ ਨੇ ਮੈਨੂੰ ਸੁੱਟਿਆ ਸੀ ਤੇ ਮੈਂ ਤੇ ਕਿਸੇ ਨੂੰ ਕੁਝ ਦੱਸਿਆ ਨਹੀਂ, ਇੰਦਰ ਹੁਣਾਂ ਨੇ ਖੁਦ ਹੀ ਵੇਖ ਲਿਆ।
ਹੂੰ ਜਿੱਦਾਂ ਮੈਂ ਤੜਫਣ ਡਈ ਆ ਨਾ ਹੁਣ, ਏਦਾਂ ਹੀ ਤੇਰੀ ਮਾਂ ਤੜਫੂਗੀ ਵੇਖੀ। ਜੇ ਤੈਨੂੰ ਨਾ ਤੜਫਾ ਤੜਫਾ ਇਹ ਘਰ ਚੋਂ ਕੱਢਿਆ ਤੇ ਮੇਰਾ ਨਾਂ ਵੀ ਜੀਵਨ ਨੀਗਾ, ਠੀਕ ਆ ਨਾ?
ਕਰ ਲਓ ਤੁਸੀਂ ਜੋ ਕਰਨਾ ਵਾ।
ਕਰ ਲੂੰਗੀ। ਅਗਲਿਆਂ ਨੇ ਮੇਰੀ ਧੀ ਦਾ ਮਾਰ ਮਾਰ ਕੇ ਬੁਰਾ ਹਾਲ ਕਰਤਾ ਵਾ, ਮੈਨੂੰ ਤਾਂ ਪਾਣੀ ਨਹੀਂ ਲੰਘਣ ਡਿਆ।
ਅੱਜ ਬੜਾ ਦੁੱਖ ਆਉਂਦਾ ਤੁਹਾਨੂੰ ਕਿ ਤੁਹਾਡੀ ਧੀ ਨੂੰ ਮਾਰਿਆ ਵਾ। ਜਿੱਦਣ ਮੈਨੂੰ ਕੁੱਟਿਆ ਸੀ ਦੋਵਾਂ ਮਾਵਾਂ ਧੀਆਂ ਨੇ, ਉਦੋਂ ਤੁਹਾਡਾ ਦੁੱਖ ਕਿੱਥੇ ਗਿਆ ਸੀ? ਉਦੋਂ ਤੇ ਤੁਹਾਨੂੰ ਕੋਈ ਰੋਣ ਨਹੀਂ ਆਇਆ। ਮੈਂ ਬਗਾਨੀ ਹੈ ਨਾ ਤਾਂ ਕਰਕੇ।
ਅੱਛਾ, ਬੜਾ ਕੁੱਟਿਆ ਸੀ ਤੈਨੂੰ ਹੈ? ਜੇ ਤੈਨੂੰ ਕੁੱਟਦੀਆਂ ਨਾ ਫੇਰ ਤੈਨੂੰ ਪਤਾ ਲੱਗਦਾ ਵੀ ਕੁੱਟ ਕੀ ਚੀਜ਼ ਹੁੰਦੀ ਆ।
ਹਾਏ ਮੇਰੇ ਮਾਲਕਾ, ਕੁੱਟ ਕੇ ਵੀ ਆਂਦੇ ਅਸੀਂ ਕੁੱਟਿਆ ਨਹੀਂ ਤੈਨੂੰ। ਮੈਂ ਕਹਿੰਦੀ ਜਿੱਥੇ ਉਹਨੂੰ ਦੋ ਵੱਜੀਆਂ ਨਾ, ਚਾਰ ਹੋਰ ਵੱਜਣ, ਪਾੜਨ ਉਹਦਾ ਸਿਰ, ਫਿਰ ਤੁਹਾਨੂੰ ਪਤਾ ਲੱਗੂਗਾ।
ਆਪਣੀ ਜ਼ੁਬਾਨ ਕੰਟਰੋਲ 'ਚ ਕਰ ਲਾ, ਤੈਨੂੰ ਮੈਂ ਦੱਸਿਆ ਹੀ ਉਹ। ਮੈਨੂੰ ਲੱਗਦਾ ਤੂੰ ਖਿਚਾ ਹੀ ਲੈਣੀ ਜ਼ੁਬਾਨ ਮੇਰੇ ਕੋ, ਬੋਲੀ ਜਾਨੀ ਆ।
ਤੁਸੀਂ ਖਿੱਚ ਕੇ ਵੇਖ ਹੀ ਲਓ। ਹਾਂ।
ਨਹੀਂ ਤੇਰੀ ਜ਼ੁਬਾਨ ਕੁਛ ਜ਼ਿਆਦਾ ਨਹੀਂ ਚੱਲਣ ਦੀ, ਤੈਨੂੰ ਤਾਂ ਮੈਂ ਦੱਸ ਵੀ ਚਲਾ।
ਮੰਮੀ, ਆਪਣੇ ਨਾ ਹੱਥ ਕੰਟਰੋਲ 'ਚ ਰੱਖਿਆ ਕਰੋ।
ਛੱਡ ਮੇਰਾ ਹੱਥ। ਹਿੰਮਤ ਕਿੱਦਾਂ ਪਈ ਤੇਰੇ ਹੈ ਮੇਰਾ ਹੱਥ ਫੜਨ ਦੀ?
ਤੁਹਾਡੀ ਕਿੱਦਾਂ ਹਿੰਮਤ ਪਈ ਮੇਰੇ ਤੇ ਹੱਥ ਚੁੱਕਣ ਦੀ? ਬੜ ਮੈਂ ਬੜਾ ਜਰ ਲਿਆ ਵਾ, ਪਰ ਹੁਣ ਨਹੀਂ ਮੈਂ ਜਰਨਾ ਹੈਗਾ।
ਏਦਾਂ ਹੀ ਚੁੱਕੂੰਗੀ ਮੈਂ, ਏਦਾਂ ਹੀ।
ਇਹ ਨਾ ਹੋਏ ਮੈਂ ਭੁੱਲ ਜਾ ਕਿ ਤੁਹਾਡਾ ਮੇਰਾ ਕੀ ਰਿਸ਼ਤਾ ਵਾ।
ਤੂੰ ਭੁੱਲ ਗਈ ਆ? ਭੁੱਲਣਾ ਕੀ ਆ, ਤੂੰ ਭੁੱਲ ਗਈ ਆ। ਤੈਨੂੰ ਸ਼ਰਮ ਨਹੀਂ ਹੈਗੀ ਮਾਸਾ ਵੀ? ਇਹੋ ਸਿੱਖਿਆ ਦੇ ਕੇ ਘੱਲਿਆ ਸੀ ਤੇਰੀ ਮਾਂ ਨੇ ਵੀ ਜਾ ਕੇ ਸੱਸ ਦੇ ਹੱਥ ਫੜੀ।
ਹਾਲੇ ਮੈਂ ਭੁੱਲੀ ਨਹੀਂ ਆ ਤੇ ਭੁੱਲਣ ਲੱਗੀ ਨੂੰ ਮੈਨੂੰ ਦੇਰ ਨਹੀਂ ਲੱਗਣੀ, ਜਿੱਦਾਂ ਦੇ ਤੁਸੀਂ ਕੰਮ ਕਰਨ ਦੇ ਹੋ।
ਅੱਛਾ, ਟਿੱਡੀਆਂ ਨੂੰ ਵੀ ਜ਼ੁਕਾਮ ਹੋ ਗਿਆ ਵਾ ਹੈ? ਬੜੇ ਤੇਰੇ ਪਰ ਨਿਕਲ ਆਏ ਆ, ਬੜੀਆਂ ਗੱਲਾਂ ਕਰਨੀ ਆ। ਥੋੜਾ ਜਿਹਾ ਨਾ ਹੋਸ਼ ਵਿੱਚ ਆ, ਤੈਨੂੰ ਪਤਾ ਨਹੀਂ ਆ ਮੈਂ ਕੀ ਕੀ ਕਰ ਸਕਦੀ ਆ।
ਹੋਸ਼ 'ਚ ਤੇ ਮੈਂ ਪਹਿਲਾਂ ਨਹੀਂ ਹਾਂ, ਹੁਣ ਆਈ ਆ। ਹੁਣ ਤੁਹਾਨੂੰ ਮੈਂ ਵੀ ਸੁੱਤਰ ਕਰਾਂਗੀ। ਤੁਹਾਨੂੰ ਵੀ ਪਤਾ ਨਹੀਂ ਆ ਹੁਣ ਤੁਹਾਡਾ ਕਿਹਦੇ ਨਾਲ ਪਾਲਾ ਪਿਆ। ਪਹਿਲਾਂ ਮੈਂ ਚੁੱਪ ਹਾਂ।
ਹੂੰ ਜੁਰਤ ਵੇਖ ਇਹਦੀ ਹੈ, ਆਪਣਾ ਪਿੱਛਾ ਨਹੀਂ ਵੇਂਦੀ ਤੇ ਮੱਥਾ ਮਾਰਨ ਡਈ ਮੇਰੇ ਨਾਲ। ਨੀ ਜੀਰ ਕੇ ਖਾ, ਜੀਰ ਕੇ।
ਜੋ ਪਿੱਛੇ ਆ ਨਾ, ਉਹ ਮੇਰਾ ਪਿੱਛੇ ਰਹਿ ਗਿਆ ਵਾ। ਹੁਣ ਸਾਰੀ ਜ਼ਿੰਦਗੀ ਮੇਰੀ ਅੱਗੇ ਨਾਲ ਜੁੜੀ ਆ ਤੇ ਮੈਂ ਇਹੋ ਵੇਖ ਕੇ ਚੱਲਣ ਦੀ ਆ।
ਹੂੰ ਕੋਈ ਗੱਲ ਨਹੀਂ, ਉਹ ਤੇ ਮੈਂ ਦੱਸੂੰਗੀ ਨਾ ਤੈਨੂੰ ਜ਼ਿੰਦਗੀ ਤੇਰੀ ਇੱਥੇ ਜੁੜੀ ਆ ਕਿ ਕਿੱਥੇ ਜੁੜੀ ਆ। ਤੈਨੂੰ ਕੀ ਪਤਾ ਮੈਂ ਕੀ ਕੀ ਸੋਚਿਆ ਤੇਰੇ ਵਾਸਤੇ। ਤੂੰ ਏਡੀ ਜਿਹੜੀ ਬਣੀ ਆ ਨਾ ਆਪਣੇ ਆਪ ਵਿੱਚ ਵੀ ਮੈਂ ਆਪਣੇ ਖਸਮ ਨੂੰ ਮਗਰ ਲਾ ਲਿਆ ਤੇ ਸਹੁਰੇ ਨੂੰ ਮਗਰ ਲਾ ਲਿਆ ਤੇ ਇਹਨੂੰ ਮੈਂ ਕੀ ਜਾਣਨੀ ਆ ਹਨਾ। ਇਹ ਭੁੱਲ ਜਾ, ਉਹ ਮੇਰਾ ਹੀ ਪੁੱਤ ਵਾ, ਠੀਕ ਆ ਨਾ? ਵੇਖੀ ਉਹਨੇ ਮੇਰੇ ਕਹੇ ਵਿੱਚ ਹੀ ਆਉਣਾ ਵਾ।
ਤੇ ਉਹ ਜਿਹੜਾ ਤੇਰਾ ਸਹੁਰਾ ਵਾ ਨਾ, ਉਹ ਵੀ ਮੇਰਾ ਖਸਮੀ ਆ, ਉਹਨੇ ਵੀ ਮੇਰੇ ਪਿੱਛੇ ਹੀ ਆਉਣਾ ਵਾ। ਤੇ ਤੇਰਾ ਕੌਣ ਇੱਥੇ ਭੋਲੀਏ? ਤੂੰ ਤੇ ਐਵੇਂ ਨਕਾਬ ਜਿਹਾ ਲਾ ਹੀ ਲੈ ਆਪਣੇ ਉੱਤੋਂ।
ਕੋਈ ਨਹੀਂ, ਕਰ ਲਓ ਜਿੰਨੀਆਂ ਮਰਜ਼ੀ ਤੁਸੀਂ ਗੱਲਾਂ, ਚੰਗਿਆਂ ਦੇ ਵਾਲੇ ਹੀ ਸਾਰੇ ਹੁੰਦੇ ਨੇ। ਸਾਰਿਆਂ ਨੂੰ ਪਤਾ ਵਾ ਕਿ ਤੁਸੀਂ ਮਾੜੇ ਹੋ ਤੇ ਚਾਲਾਂ ਚੱਲਦੇ ਹੋ, ਤਾਂ ਹੀ ਤਾਂ ਤੁਹਾਡੀ ਕਿਸੇ ਨੇ ਸੁਣੀ ਨਹੀਂ ਹੈ। ਸ਼ੁਕਰ ਕਰੋ ਡੈਡੀ ਨੇ ਜਦੋਂ ਤੁਹਾਨੂੰ ਧੱਕਾ ਮਾਰਿਆ ਤੁਹਾਡਾ ਸਿਰ ਸੁਰ ਨਹੀਂ ਪਾਟਾ। ਜੇ ਪਾੜ ਜਾਂਦਾ ਨਾ ਤਾਂ ਫਿਰ ਮੰਜੇ ਤੇ ਲੰਮੇ ਪੈਣਾ, ਤੁਹਾਨੂੰ ਫਿਰ ਪਤਾ ਲੱਗਣਾ ਸੀ।
ਨਹੀਂ ਤੂੰ ਹਟਦੀ ਨੀ ਗੀ, ਮੈਂ ਵੇਖੀ ਜਾਣੀ ਤੇਰੇ ਮੂੰਹ ਵੱਲ ਹੈ।
ਮੈਂ ਨਹੀਂ ਜੇ ਹਟਣਾ।
ਮੈਂ ਤੇ ਕਿਹਾ ਹਟ ਜੂਗੀ, ਜ਼ੁਬਾਨ ਕੰਟਰੋਲ ਚ ਕਰ ਲੂਗੀ, ਮੈਂ ਸਿਰ ਪਾੜ ਦੇਣਾ ਤੇਰਾ।
ਪਾੜ ਕੇ ਵੇਖੋ ਹਾਂ ਤੁਸੀਂ ਸਿਰ। ਤੁਸੀਂ ਨਾ ਮੇਰੇ ਲਾਗੋਂ ਚੱਲ ਜਾਓ, ਮੈਨੂੰ ਅੱਗੇ ਬੜਾ ਗੁੱਸਾ ਜੇ ਤੁਹਾਡੇ ਉੱਤੇ।
ਮੈਨੂੰ ਸ਼ੌਂਕ ਨਹੀਂ ਤੇਰੇ ਲਾਗੇ ਬਹਿਣ ਦਾ, ਲੱਗੀ ਆ ਨਾ ਸਮਝ? ਆ ਤਾਂ ਮੇਰੀਆਂ ਅੰਦਰਾਂ ਨੂੰ ਹੱਥ ਪਿਆ ਵਾ ਤਾਂ ਮੈਂ ਮਰਨ ਡਈ ਆ, ਨਹੀਂ ਤੇ ਤੇਰੇ ਵਰਗੀ ਨੂੰ ਤਾਂ ਅੱਜ ਮੈਂ ਚਣੇ ਚ ਪਾ ਕੇ ਰਹਿਣੀ ਸੀ।
ਜਿੱਦਾਂ ਦੀਆਂ ਤੁਸੀਂ ਕੰਮ ਕਰਦੇ ਨਾ, ਤੁਹਾਡੇ ਅੰਦਰਾਂ ਨੂੰ ਹੱਥ ਪੈਣਾ ਹੀ। ਅੱਜ ਵੇਖ ਕਿੰਨਾ ਦੁੱਖ ਲੱਗਣ ਡਿਆ ਵਾ ਕਿ ਉਹਨਾਂ ਨੇ ਮੇਰੀ ਧੀ ਨੂੰ ਮਾਰਿਆ। ਜਿੱਦਣ ਮੈਨੂੰ ਭੰਨਿਆ ਸੀ ਉਦੋਂ ਤੁਸੀਂ ਕਿੱਥੇ ਗਏ ਹੋ?
ਆ ਜੋੜੇ ਹੱਥ ਤੇਰੇ ਗਾੜੀ, ਜ਼ੁਬਾਨ ਚਲਾਈ ਜਾਂਦੀ ਆ। ਪਤਾ ਮੈਂ ਕਿੰਨੀ ਦੁਖੀ ਅੱਜ? ਤੈਨੂੰ ਬਾਅਦ ਚ ਵੇਖੂੰਗੀ।
ਜੇ ਦੁਖੀ ਹੋ ਤੇ ਮੇਰੇ ਲਾਗੇ ਕੀ ਕਰਨ ਆਏ ਹੋ?
ਆਈ ਤੇਰੇ ਲਾਗੇ।
ਜਾਓ ਜਾ ਕੇ ਆਪਣਾ ਦੁੱਖ ਮਨਾਓ ਬਾਹਰ ਬਹਿ ਕੇ। ਆ ਗਏ ਮੇਰਾ ਸਿਰ ਖਾਣ ਵਾਸਤੇ। ਇਹਨਾਂ ਨਾਲ ਵੀ ਨਾ ਇਦਾਂ ਹੋਣਾ ਹੀ ਚਾਹੀਦਾ ਸੀ, ਫਿਰ ਪਤਾ ਲੱਗਣਾ ਸੀ ਇਹਨਾਂ ਨੂੰ। ਹੁਣ ਵੀ ਕਿੰਨਾ ਸੇਕ ਲੱਗਾ ਵਾ ਕਿ ਮੇਰੀ ਧੀ ਨੂੰ ਮਾਰਿਆ ਉਹਨਾਂ ਨੇ। ਚੰਗਾ ਸਗੋਂ ਉਹਨਾਂ ਨੇ ਫੜਕਾਈ ਏ, ਮੈਂ ਤਾਂ ਨਹੀਂ ਹੋਰ ਦੋ ਚਾਰ ਮਾਰਨ, ਫਿਰ ਪਤਾ ਲੱਗੂਗਾ ਇਹਨਾਂ ਨੂੰ। ਇਹ ਤੇ ਨਾ ਦੋਵੇਂ ਮਾਵਾਂ ਧੀਆਂ ਰੱਬ ਨੂੰ ਹੀ ਭੁੱਲ ਗਈਆਂ ਸੀ। ਇਹਨਾਂ ਨੂੰ ਇਹ ਕਿ ਅਹੀਂ ਆ ਬਸ, ਹੋਰ ਤਾਂ ਕੋਈ ਇੱਥੇ ਹੈ ਹੀ ਨਹੀਂ ਆ।